ਤੇ ਭਾਗਾਂ ਵਾਲਿਓ, ਅੱਜ ਜੇ ਅਸੀਂ ਆਪਣੇ ਆਪ ਵੱਲ ਝਾਤ ਮਾਰ ਕੇ ਦੇਖੀਏ, ਮਾਫ ਕਰਿਓ, ਕਿੰਨਾ ਕੁਝ ਇਦਾਂ ਦਾ ਹੈ, ਸਾਡੇ ਆਲੇ ਦੁਆਲੇ ਦਾ ਸਿਸਟਮ ਇਦਾਂ ਦਾ ਹੈ, ਸਾਨੂੰ ਤੇ ਹਰ ਕੋਈ ਮੂਰਖ ਬਣਾ ਕੇ ਚਲਿਆ ਜਾਂਦਾ ਹੈ ਨਾ, ਅਸੀਂ ਧੱਕੇ ਖਾਂਦੇ ਰਹਿ ਜਾਂਦੇ ਹਾਂ। ਕਾਰਨ ਸਾਡੇ ਕੋਲ ਉਹ ਸ਼ਾਰਪ ਦਿਮਾਗ ਨਹੀਂ ਹੈ ਜਿਹੜੇ ਦਿਮਾਗ ਨੇ ਸਾਨੂੰ ਸਾਡੇ ਚੰਗੇ ਮਾੜੇ ਦੀ ਪਹਿਚਾਣ ਕਰਾਉਣੀ ਸੀ। ਸਾਡੇ ਕੋਲ ਉਹ ਬੁੱਧ ਨਹੀਂ ਹੈ ਜਿਹੜੀ ਬੁੱਧ ਨੇ ਸਾਨੂੰ ਦੱਸਣਾ ਸੀ ਕਿ ਤੁਸੀਂ ਜ਼ਿੰਦਗੀ ਨੂੰ ਜਿਉਣਾ ਕਿਸ ਤਰੀਕੇ ਨਾਲ। ਉਹ ਸਮਝ ਮਿਲਣੀ ਕਿੱਥੋਂ ਸੀ? ਬਾਬੇ ਦੀ ਬਾਣੀ ਤੋਂ ਮਿਲਣੀ ਸੀ। ਤੇ ਅੱਜ ਝਾਤ ਮਾਰ ਕੇ ਦੇਖੀਏ, ਬਾਬੇ ਦੀ ਬਾਣੀ ਦਾ ਓਟ ਆਸਰਾ ਕਿੰਨਿਆਂ ਘਰਾਂ ਚੋਂ ਲਿਆ ਜਾਂਦਾ ਹੈ, ਕਿੰਨਿਆਂ ਘਰਾਂ 'ਚ ਲਿਆ ਜਾਂਦਾ ਹੈ। ਖੁਸ਼ੀ ਦਾ ਮਾਹੌਲ ਹੈ ਤੇ ਤਾਂ ਵੀ ਸਾਡੇ ਰੀਤਾਂ ਸਾਰੀਆਂ ਬਾਹਮਣ ਵਾਲੀਆਂ ਚੱਲਦੀਆਂ ਨੇ, ਜਿਹੜੀਆਂ ਰੀਤਾਂ ਦਾ ਕੋਈ ਮਕਸਦ ਹੀ ਨਹੀਂ ਹੁੰਦਾ, ਜਿਨ੍ਹਾਂ ਦਾ ਕੋਈ ਲਾਭ ਹੀ ਨਹੀਂ ਹੁੰਦਾ। ਤੇ ਜੇ ਮੌਤ ਹੋ ਜਾਂਦੀ ਹੈ ਉਹਦੇ ਉਲਟ, ਤੇ ਤਾਂ ਵੀ ਸਾਡੀਆਂ ਸਾਡੇ ਰੀਤਾਂ ਕਿਹੜੀਆਂ ਚੱਲਦੀਆਂ ਨੇ? ਉਹੋ ਹੀ ਜੋ ਚੱਲਦੀਆਂ ਆ ਰਹੀਆਂ ਨੇ, ਜਿਨ੍ਹਾਂ ਦੇ ਕੁਝ ਕੁ ਦੇ ਕੁਝ ਲੌਜਿਕ ਸੀਗੇ, ਕੁਝ ਐਵੇਂ ਹੀ ਬਣਾਈਆਂ ਗਈਆਂ ਸੀ। ਨਹੀਂ ਜੀ, ਉਹ ਤਾਂ ਮੰਨਣੀਆਂ ਹੀ ਮੰਨਣੀਆਂ ਨੇ, ਇਹਦੇ ਬਗੈਰ ਤੇ ਨਾ ਸਾਡਾ ਸੁੱਖ ਸਫਲ ਤੇ ਨਾ ਸਾਡਾ ਦੁੱਖ ਸਫਲ। ਸਿੱਖ ਰਹਿਤ ਮਰਿਆਦਾ ਨਾਂ ਦੀ ਬੱਤੀ ਪੇਜਾਂ ਦੀ ਇੱਕ ਕਿਤਾਬ ਮਿਲਦੀ ਹੈ, ਜਿਹੜੀ ਕਿਤਾਬ ਦੇ ਵਿੱਚ ਸਾਨੂੰ ਸਾਡੀ ਜ਼ਿੰਦਗੀ ਦੀ ਮਰਿਆਦਾ ਦੱਸੀ ਹੈ, ਜਿਹੜੇ ਜਿਹੜੇ ਪੜਾਅ ਬੰਦੇ ਦੀ ਜ਼ਿੰਦਗੀ ਚ ਆਉਂਦੇ ਨੇ, ਜਿਵੇਂ ਬੱਚੇ ਦਾ ਜਨਮ ਹੁੰਦਾ ਹੈ, ਜਿਵੇਂ ਮੌਤ, ਆਨੰਦ ਕਾਰਜ, ਸਾਡੀ ਜ਼ਿੰਦਗੀ ਦੇ ਹਰੇਕ ਪੜਾਅ ਪ੍ਰਤੀ ਉਹਦੇ ਤੇ ਗੱਲ ਕੀਤੀ ਹੈ ਕਿ ਜੇ ਆਨੰਦ ਕਾਰਜ ਹੈ ਤੇ ਕੀ ਕੀ ਮਰਿਆਦਾ ਹੋਣੀ ਚਾਹੀਦੀ ਹੈ, ਜੇ ਮੌਤ ਹੋ ਗਈ ਹੈ ਤੇ ਕੀ ਕੀ ਮਰਿਆਦਾ ਹੋਣੀ ਚਾਹੀਦੀ ਹੈ। ਸੱਚ ਜਾਣਿਓ, ਅਸੀਂ ਅਸੀਂ ਕਦੀ ਪੜ੍ਹ ਕੇ ਹੀ ਨਹੀਂ ਦੇਖਦੇ। ਬਸ ਸਾਡੇ ਪਿੰਡਾਂ ਦੇ ਵਿੱਚ ਦੋ ਚਾਰ ਬੀਬੀਆਂ, ਭੈਣਾਂ, ਵੀਰ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੇ ਕਈਆਂ ਨੇ ਮੌਤ ਤੇ ਪੀ ਐਚ ਡੀ ਕੀਤੀ ਹੁੰਦੀ ਹੈ, ਕਈਆਂ ਨੇ ਵਿਆਹ ਤੇ ਕੀਤੀ ਹੁੰਦੀ ਹੈ, ਵੀ ਅੱਛਾ ਚੱਪਣੀਆਂ ਹੀ ਨਹੀਂ ਲੈ ਕੇ ਆਏ, ਮੌਤ ਹੋ ਜਾਵੇ ਤੇ ਅੱਛਾ ਤੁਸੀਂ ਘੜਾ ਹੀ ਨਹੀਂ ਭੰਨਿਆ, ਤੁਸੀਂ ਥੱਲੇ ਕਣਕ ਕਿਉਂ ਨਹੀਂ। ਹੁਣ ਮੈਨੂੰ ਨਹੀਂ ਪਤਾ ਵੀ ਇੱਧਰ ਤੁਹਾਡੇ ਕਿੱਦਾਂ ਦਾ, ਕਿਉਂਕਿ ਹਰੇਕ ਇਲਾਕੇ ਦਾ ਆਪਣਾ ਆਪਣਾ ਸਿਸਟਮ ਹੁੰਦਾ ਹੈ, ਆਪਣੇ ਆਪਣੇ ਰੀਤੀ ਰਿਵਾਜ ਹੁੰਦੇ ਨੇ। ਤੁਸੀਂ ਕਣਕ ਕਿਉਂ ਨਹੀਂ ਥੱਲੇ ਰੱਖੀ, ਤੁਸੀਂ ਮ੍ਰਿਤਕ ਦਾ ਤੁਸੀਂ ਜਦੋਂ ਜਾਂਦੇ ਹੋ ਅੱਧ ਦੇ ਵਿੱਚ ਉਹਦਾ ਜਿਸ ਫੱਟੇ ਤੇ ਪਾ ਕੇ ਲੈ ਕੇ ਜਾਂਦੇ ਆ, ਘੁਮਾਇਆ ਕਿਉਂ ਨਹੀਂ, ਕਿਉਂ ਨਹੀਂ ਹੈ, ਘੁਮਾਉਂਦੇ ਕਿਉਂ ਨੇ ਵੀ ਇਹ ਰਾਹ ਭੁੱਲ ਜਾਵੇ। ਹੱਦ ਹੋ ਗਈ। ਜਿਹੜੇ ਰਾਹਾਂ ਦੇ ਵਿੱਚ ਉਹ ਇੰਨੇ ਸਾਲ ਰਿਹਾ ਹੋਵੇ, ਉਹ ਕਿਵੇਂ ਰਾਹ ਭੁੱਲ ਸਕਦਾ ਹੈ? ਇਹ ਸਾਡੇ ਆਪਣੇ ਮਨ ਦੀ ਆ। ਤੇ ਜੇ ਕੋਈ ਗੁਰਮੁਖ ਪਿਆਰਾ ਕਵੇ ਭਾਈ ਇਹ ਸਭ ਕੁਝ ਵਹਿਮ ਜੇ, ਭਰਮ ਜੇ, ਕੁਝ ਨਹੀਂ ਰੱਖਿਆ ਇਹਨਾਂ ਦੇ। ਹਾਂ, ਤੁਸੀਂ ਰੋਟੀ ਪਾਣੀ ਚੰਗਾ ਪਾ ਸਕਦੇ ਹੋ, ਤੁਸੀਂ ਉਹਦੇ ਨਾਮ ਤੇ ਕੋਈ ਚੰਗ ਕੋਈ ਕਿਸੇ ਸਕੂਲ ਦੇ ਵਿੱਚ ਦਾਨ ਕਰ ਸਕਦੇ ਹੋ। ਜੇ ਕਿਤੇ ਗੁਰਦੁਆਰੇ ਦੇ ਵਿੱਚ ਕਿਸੇ ਚੀਜ਼ ਦੀ ਕਮੀ ਹੈ, ਗੁਰਦੁਆਰੇ ਦੇ ਵਿੱਚ ਦਾਨ ਕਰ ਸਕਦੇ ਹੋ ਜਿੱਥੇ ਕਿਸੇ ਚੀਜ਼ ਦੀ ਵੀ ਕਮੀ ਹੈ। ਪਰ ਸੱਚ ਜਾਣਿਓ, ਕੁਝ ਇਦਾਂ ਦੇ ਫੋਕਟ ਕਰਮ ਨੇ ਜਿਹੜੇ ਬੰਦਾ ਐਵੇਂ ਕਰੀ ਜਾਂਦਾ ਹੈ। ਜੇ ਕੋਈ ਗੁਰਮੁਖ ਪਿਆਰਾ ਕਹਿ ਦੇਵੇ ਤੇ ਅਕਸਰ ਹੀ ਕਹਿ ਦਿੱਤਾ ਜਾਂਦਾ, ਅੱਜ ਦੁਖੀ ਬੰਦਾ ਇਸ ਕਰਕੇ ਆ ਵੀ ਇਹਨਾਂ ਨੇ ਨਾ ਪੁਰਾਣੀਆਂ ਰੋਹ ਰੀਤਾਂ ਹੀ ਛੱਡ ਦਿੱਤੀਆਂ ਨੇ, ਹੱਦ ਹੋ ਗਈ। ਇਹ ਨਹੀਂ ਹੈ ਵੀ ਦੁਖੀ ਦੁੱਖ ਦਾ ਕਾਰਨ ਕੀ ਹੈ, ਕਹਿੰਦੇ ਦੁਖੀ ਇਸ ਕਰਕੇ ਨੇ ਰੋਹ ਰੀਤਾਂ ਛੱਡ ਦਿੱਤੀਆਂ ਤਾਂ ਕਰਕੇ ਦੁਖੀ ਹੋ ਗਿਆ। ਭਾਗਾਂ ਵਾਲਿਓ, ਬਾਬੇ ਦੀ ਬਾਣੀ ਨੂੰ ਪੜ੍ਹੀਏ, ਬਾਬੇ ਦੀ ਬਾਣੀ ਨੂੰ ਵਿਚਾਰੀਏ, ਸਾਡਾ ਜੀਵਨ ਬੜਾ ਸੌਖਾ ਬਣ ਜਾਵੇਗਾ ਜੇ ਬਾਬੇ ਦੀ ਬਾਣੀ ਨੂੰ ਪੜਾਂਗੇ ਤੇ ਵਿਚਾਰਾਂਗੇ। ਜੀਵਨ ਔਖਾ ਥੋੜੀ ਹੋਣਾ ਹੈ ਬਾਬੇ ਦੀ ਬਾਣੀ ਨੂੰ ਪੜ੍ਹਿਆ। ਬਾਬੇ ਦੀ ਬਾਣੀ ਕਿੰਨਾ ਵਾਸਤੇ ਅਸੀਂ ਰੱਖੀ ਹੈ? ਗੁਰਦੁਆਰੇ ਦੇ ਭਾਈ ਲਈ ਰੱਖੀ ਹੈ। ਸ਼ਰਾਬ ਕਿਹਨੂੰ ਨਹੀਂ ਪੀਣੀ ਚਾਹੀਦੀ ਭਾਈ? ਗੁਰਦੁਆਰੇ ਦੇ ਭਾਈ ਨੂੰ ਨਹੀਂ ਪੀਣੀ ਚਾਹੀਦੀ। ਡੀਜੇ ਕਿੱਥੇ ਨਹੀਂ ਲੱਗਣੇ ਚਾਹੀਦੇ? ਗੁਰਦੁਆਰੇ ਦੇ ਭਾਈ ਦੇ ਜਦੋਂ ਪੁੱਤ ਜਾਂ ਧੀ ਦਾ ਆਨੰਦ ਕਾਰਜ ਹੁੰਦਾ ਉਦੋਂ ਨਹੀਂ ਲੱਗਣੇ ਚਾਹੀਦੇ। ਫਿਰ ਸੁੱਖ ਵੀ ਗੁਰਦੁਆਰੇ ਦੇ ਭਾਈ ਲਈ ਚਾਹੀਦੇ ਆ। ਜੇ ਤੁਹਾਨੂੰ ਦੁੱਖ ਆਉਂਦੇ ਨੇ ਤੇ ਕਾਹਤੋਂ ਕਹਿੰਦੇ ਹੋ ਸਾਨੂੰ ਆਏ ਆ? ਇਹ ਇਹ ਭਾਗਾਂ ਵਾਲਿਓ, ਬਾਬੇ ਨੇ ਤਾਂ ਸਾਨੂੰ ਆਜ਼ਾਦ ਕੀਤਾ ਸੀ ਇਹਨਾਂ ਚੀਜ਼ਾਂ ਦੇ ਵਿੱਚੋਂ। ਬਾਬੇ ਨੇ ਕਿਹਾ ਸੀ ਭਾਈ, ਕਿੰਨੇ ਜ਼ਿਆਦੇ ਵਹਿਮ ਭਰਮ ਕੀਤੇ ਜਾਂਦੇ ਸੀ, ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਔਰਤ ਨੂੰ ਜਨੇਊ ਪਾਉਣ ਤੱਕ ਦਾ ਹੁਕਮ ਨਹੀਂ ਸੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਪੰਜ ਕਕਾਰੀ ਵਰਦੀ ਦਿੱਤੀ ਹੈ ਸਾਨੂੰ। ਕਿੰਨੇ ਐਸੇ ਵਹਿਮ ਭਰਮ ਸੀ ਜਿਨ੍ਹਾਂ ਤੋਂ ਸਾਨੂੰ ਆਜ਼ਾਦ ਕਰਵਾਇਆ ਹੈ। ਸਾਡੇ ਹੱਥਾਂ ਦੇ ਵਿੱਚੋਂ ਮੌਲੀਆਂ ਲਵਾ ਕੇ ਸਾਨੂੰ ਕੜੇ ਬਖਸ਼ਿਸ਼ ਕੀਤੇ ਨੇ। ਕਿੰਨਾ ਜੀਵਨ ਸਾਨੂੰ ਸਾਦਾ ਬਖਸ਼ਿਸ਼ ਕੀਤਾ ਹੈ, ਸੋਹਣਾ ਬਖਸ਼ਿਸ਼ ਕੀਤਾ ਹੈ। ਇਹਦੇ ਵਿੱਚ ਔਖ ਕਿਹਨੇ ਲੈ ਕੇ ਆਂਦੀ ਹੈ, ਔਖਾ ਕਿਹਨੇ ਬਣਾਇਆ ਹੈ? ਮਨੁੱਖ ਨੇ ਆਪ ਬਣਾਇਆ ਹੈ। ਜੇ ਗੁਰੂ ਦੀ ਬਾਣੀ ਨੂੰ ਪੜਾਂਗੇ ਤੇ ਬਾਬੇ ਦੀ ਬਾਣੀ ਨੂੰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾਂਗੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿੱਥੋਂ ਸ਼ੁਰੂ ਹੁੰਦੀ ਹੈ ਇੱਕ ਓੰਕਾਰ, ਸਾਨੂੰ ਤੇ ਉੱਥੋਂ ਹੀ ਪਤਾ ਲੱਗ ਜਾਣਾ ਹੈ ਪਰਮਾਤਮਾ ਇੱਕ ਹੈ। ਫਿਰ ਸਾਡੇ ਘਰਾਂ ਦੇ ਵਿੱਚ ਬਣੀਆਂ ਮੱਟੀਆਂ, ਸਾਡੇ ਘਰਾਂ ਦੇ ਵਿੱਚ ਬਣੀਆਂ ਹੋਈਆਂ ਕਬਰਾਂ ਢਾਹ ਨਹੀਂ ਮਾਰਾਂਗੇ ਅਸੀਂ ਵੀ ਨਹੀਂ ਇਹਨਾਂ ਦਾ ਕੋਈ ਕੰਮ ਨਹੀਂ ਹੈ, ਸਾਡਾ ਬਸ ਇੱਕ ਹੀ ਹੈ। ਫਿਰ ਅਸੀਂ ਕਿਸੇ ਦੇਹਧਾਰੀ ਪਖੰਡੀ ਦੇ ਅੱਗੇ ਮੱਥਾ ਟੇਕਾਂਗੇ? ਨਹੀਂ ਟੇਕਾਂਗੇ, ਕਿਉਂਕਿ ਸਾਨੂੰ ਪਤਾ ਲੱਗ ਜਾਣਾ ਸਾਡਾ ਇੱਕੋ ਹੀ ਹੈ।
ਹੋਰ ਕੋਈ ਵੀ ਨਹੀਂ ਹੈ। ਪਹਿਲਾਂ ਜਦੋਂ ਮੱਝਾਂ ਗਾਵਾਂ ਨਹੀਂ ਸੀ ਨਾ ਮਿਲਦੀਆਂ ਹੁੰਦੀਆਂ, ਖੈਰ ਹੁਣ ਤਾਂ ਬੜਾ ਫਰਕ ਪੈ ਗਿਆ। ਗੁਰਦੁਆਰੇ ਦੇ ਭਾਈ ਕੋਲ ਪੇੜਾ ਕਰਵਾਉਣ ਚੱਲ ਜਾਇਆ ਕਰ ਜਾਂਦੀਆਂ ਸੀ ਬੀਬੀਆਂ ਭੈਣਾਂ ਜਾਂ ਵੀਰ ਚੱਲ ਜਾਇਆ ਕਰਦੇ ਸੀ। ਗੁਰਦੁਆਰੇ ਦਾ ਭਾਈ ਹੱਸਦਾ ਹੁੰਦਾ ਸੀ, ਨਾਲੇ ਚਲੋ ਨਾਲੇ ਉਹਨੇ ਪੇੜਾ ਕਰਕੇ ਦੇਣਾ, ਨਾਲੇ ਹੱਸਣਾ ਵੀ ਉਹਨੂੰ ਪੱਠੇ ਚੰਗੀ ਤਰ੍ਹਾਂ ਪਾ, ਉਹਨੂੰ ਕੋਈ ਆਟਾ ਪਾ, ਟਾਈਮ ਸਿਰ ਕੋਈ ਫੀਡ ਪਾ ਚੰਗੀ, ਦੁੱਧ ਤਾਂ ਆਪੇ ਦੇਵੇਗਾ। ਜੇ ਜਿਹੜਾ ਆਟਾ ਤੂੰ ਮੇਰੇ ਕੋਲ ਲੈ ਕੇ ਆਇਆ ਹੈ ਕਰਵਾਉਣ ਨੂੰ, ਇਹ ਜੇ ਕਿਤੇ ਦਸ ਮਿੰਟ ਪਹਿਲਾਂ ਮਲ ਕੇ ਉੱਥੇ ਪਾਇਆ ਹੁੰਦਾ ਤੇ ਓਨਾ ਚਿਰ ਨੂੰ ਉਹਨੇ ਦੁੱਧ ਦੇਣ ਦੇ ਲਾਇਕ ਹੋ ਜਾਣਾ ਸੀ। ਭਾਗਾਂ ਵਾਲਿਓ, ਬਾਬੇ ਦੀ ਬਾਣੀ ਨੂੰ ਜੇ ਪੜ੍ਹਿਆ ਤੇ ਪਹਿਲੇ ਨੰਬਰ ਤੇ ਇੱਕ ਓੰਕਾਰ ਹੈ, ਤੇ ਜਦੋਂ ਚੌਦਾਂ ਸੌ ਤੀਹ ਅੰਕ ਪੜ੍ਹੇ ਤੇ ਪੰਜ ਸੌ ਸਤਾਹਠ ਵਾਰ ਹੈ ਇੱਕ ਓੰਕਾਰ, ਇੱਕ ਓੰਕਾਰ। ਵੱਖ-ਵੱਖ ਸਰੂਪਾਂ ਦੇ ਵਿੱਚ ਮੂਲ ਮੰਤਰ ਆਇਆ ਹੈ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਫਿਰ ਦੂਜਿਆਂ ਦਾ ਤੇ ਹੁਕਮ ਹੀ ਨਹੀਂ ਨਾ ਰਹਿ ਜਾਣਾ ਜ਼ਿੰਦਗੀ ਦੇ ਵਿੱਚ। ਫਿਰ ਤੇ ਬੰਦੇ ਨੇ ਹਰੇਕ ਕੰਮ ਕਿਹਨੂੰ ਪੁੱਛ ਕੇ ਕਰਨਾ ਹੈ ਜੀ? ਆਪਣੇ ਗੁਰੂ ਨੂੰ ਪੁੱਛ ਕੇ ਕਰਨਾ ਹੈ, ਫਿਰ ਬੰਦੇ ਨੂੰ ਪੁੱਛ ਕੇ ਨਹੀਂ ਕਰਨਾ। ਬੰਦਾ ਗਲਤ ਹੋ ਸਕਦਾ ਹੈ, ਗੁਰੂ ਕਦੇ ਨਹੀਂ ਗਲਤ ਹੁੰਦਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ। ਗੁਰੂ ਨੇ ਰਾਹ ਦੱਸਣੇ ਸੀ ਸਤਨਾਮ, ਫਿਰ ਅਸੀਂ ਸੱਚ ਹੀ ਬੋਲਣਾ ਸੀ, ਝੂਠ ਥੋੜੀ ਬੋਲ ਸਕਦੇ ਸੀ। ਜ਼ਿੰਦਗੀ ਕਿੰਨੀ ਸੌਖੀ ਹੋ ਜਾਣੀ ਸੀ, ਜ਼ਿੰਦਗੀ ਨੇ ਕਿੰਨੇ ਸੋਹਣੇ ਮਾਰਗ ਤੇ ਚੱਲ ਜਾਣਾ ਸੀ। ਪਰ ਮਾਫ ਕਰਿਓ, ਬਾਬਾ ਕਬੀਰ ਜੀ ਕਹਿੰਦੇ ਨਾ, ਜੇ ਮਾਰਗ ਪੰਡਤ ਕੈ, ਉਹ ਉਸੇ ਉਸੇ ਰਸਤੇ ਤੇ ਅਸੀਂ ਤੁਰਨਾ ਸ਼ੁਰੂ ਕਰ ਦਿੱਤਾ। ਪਾਛੇ ਪਰੀ ਹੀਰ ਇੱਕ ਅਵਕਟ ਘਾਟੀ ਰਾਮ ਕੀ ਤੇ ਚੜ ਰਹੇ ਹੋ ਕਬੀਰ। ਇੱਕੋ ਘਾਟੀ ਔਖੀ ਸੀ, ਉਸੇ ਰਾਮ ਦੇ ਨਾਮ ਦੀ ਘਾਟੀ, ਰਾਮ ਦੇ ਨਾਮ ਤੇ ਚੱਲਣਾ। ਉਹ ਰਾਮ ਦਸ਼ਰਥ ਦਾ ਪੁੱਤਰ ਨਹੀਂ, ਰਾਮ ਰਮਿਆ ਹੋਇਆ ਪਰਮਾਤਮਾ, ਜਿਹੜੇ ਪਰਮਾਤਮਾ ਨੇ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਦੂਰ ਕਰਨੇ ਸੀ, ਸੁੱਖਾਂ ਦਾ ਪ੍ਰਵੇਸ਼ ਕਰਨਾ ਸੀ। ਬਾਬੇ ਦੀ ਬਾਣੀ ਨੇ ਇੱਥੋਂ ਤੱਕ ਕਹਿ ਦਿੱਤਾ ਨਾ, ਹਰ ਕੇ ਨਾਮ ਬਿਨਾ ਦੁੱਖ ਪਾਵੇ, ਹਰੀ ਤੋਂ ਹੀਣਾ ਹੈ ਤੇ ਦੁਖੀ ਹੈ। ਭਗਤ ਬਿਨਾ ਸੰਸਾ ਨਹੀਂ ਚੂਕੇ ਗੋਰੇ ਭੇਦ ਬਤਾਵੇ। ਕਹਿੰਦੇ ਇਹ ਤਰੀਕਾ ਤੈਨੂੰ ਗੁਰੂ ਦੱਸਦਾ ਹੈ, ਗੁਰੂ ਕੋਲ ਆਵਾਂਗੇ ਤੇ ਤਰੀਕਾ ਪਤਾ ਲੱਗੇਗਾ ਨਾ। ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾਂ ਕੀ ਸ਼ਰਨੀ ਪਾਈਐ, ਦਰਸ਼ਨ ਭੇਟਤ ਹੋਤ ਆਨੰਦਾ ਦੂਖ ਗਿਆ ਹਰ ਗਾਈਏ। ਕਦੋਂ ਪਤਾ ਲੱਗੂਗਾ? ਜਦੋਂ ਪੜਾਂਗੇ ਵੀ ਸੁੱਖ ਦੇਣ ਵਾਲਾ ਇੱਕ ਹੀ ਹੈ, ਹੋਰ ਨਹੀਂ ਹੈ ਕੋਈ।
ਤੇ ਉਹ ਸੁੱਖ ਮਿਲਣਾ ਕਦੋਂ? ਕਹਿੰਦੇ ਜਦੋਂ ਉਹਦੀ ਸ਼ਰਨ ਦੇ ਵਿੱਚ ਆਵਾਂਗੇ। ਊਠਤ ਸੁਖੀਆ ਬੈਠਤ ਸੁਖੀਆ ਭਉ ਨਹੀਂ ਲਾਗੈ ਜਾਂ ਐਸਾ ਐਸੇ ਬੁਝੀਆ, ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾਂ ਕਾ ਅੰਤਰਜਾਮੀ। ਇਹ ਪਤਾ ਕਦੋਂ ਲੱਗਣਾ ਸੀ? ਜਦੋਂ ਗੁਰੂ ਦੀ ਸੰਗਤ ਦੇ ਵਿੱਚ ਆਉਣਾ ਸੀ। ਮਾਫ ਕਰਿਓ, ਅਸੀਂ ਗੁਰੂ ਦੀ ਸੰਗਤ ਦੇ ਵਿੱਚ ਨਹੀਂ ਆਏ ਤਾਂ ਅੱਜ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਚਿੰਤਾਵਾਂ ਨੇ, ਝੋਰੇ ਨੇ। ਤਾਂ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਕਈ ਪ੍ਰਕਾਰ ਦੇ ਗਲਤ ਫੈਸਲੇ ਲੈ ਰਿਹਾ ਹੈ। ਬਾਬਾ ਮਿਹਰ ਕਰੇ। ਸਤਿਗੁਰ ਜੀ ਕਹਿੰਦੇ, ਹੇ ਇਨਸਾਨ, ਇਹ ਦੁਨੀਆ ਦੇ ਉੱਤੋਂ ਤੂੰ ਕੂਚ ਕਰਨਾ ਹੈ, ਇਹ ਗੱਲ ਨੂੰ ਆਪਣੀ ਸੁਰਤ ਦੇ ਵਿੱਚ ਟਿਕਾ ਤੇ ਚੰਗੇ ਕੰਮ ਕਰ। ਬਾਬਾ ਜੀ ਕਿਵੇਂ? ਕਹਿੰਦੇ ਜੈਸੇ ਰਹਿਣ ਪ੍ਰਾਹੁਣੇ ਉੱਠ ਚਲਸੈ ਪ੍ਰਭਾਤ। ਕਹਿੰਦੇ ਰਾਤ ਨੂੰ ਪ੍ਰਾਹੁਣੇ ਆਏ, ਦਿਨ ਹੋਈ ਆਪਣੇ ਘਰ ਨੂੰ ਭੱਜੇ ਵੀ ਮਗਰ ਕੰਮ ਛੱਡ ਕੇ ਆਏ। ਗੁਰੂ ਪਾਤਸ਼ਾਹ ਜੀ ਕਹਿੰਦੇ ਤੂੰ ਵੀ ਏਦਾਂ ਹੀ ਹੈ, ਰਾਤ ਹੀ ਕੱਟਣ ਆਇਆ ਹੈ, ਦਿਨ ਚੜਿਆ ਤੇ ਜਾਣਾ ਪੈਣਾ ਹੈ। ਜੈਸੇ ਰਹਿਣ ਪ੍ਰਾਹੁਣੇ ਉੱਠ ਚਲਸੈ ਪ੍ਰਭਾਤ, ਕਿਆ ਤੂੰ ਰਤਾ ਗ੍ਰਿਸਤ ਸਿਉ ਸਭ ਫੁੱਲਾਂ ਕੀ ਬਗਾਤ। ਸਭ ਕੁਝ ਸੰਭਾਲਦੇ ਸੰਭਾਲਣਾ ਹੈ, ਆਪਣੇ ਬੱਚਿਆਂ ਨੂੰ, ਆਪਣੇ ਮਾਂ-ਬਾਪ ਨੂੰ, ਸਾਰਾ ਕੁਝ ਆਪਣੀ ਸੁਰਤ ਦੇ ਵਿੱਚ ਰੱਖਣਾ ਹੈ। ਸਭ ਫੁੱਲਾਂ ਕੀ ਬਗਾਤ। ਕਹਿੰਦੇ ਨਾਲ ਦੀ ਨਾਲ ਇਹ ਵੀ ਸੋਚੀ ਵੀ ਇਹ ਸਭ ਕੁਝ ਬਿਨਸਨ ਆ ਰਿਹਾ, ਮੇਰੀ ਮੇਰੀ ਕਿਆ ਕਰਾਂ, ਕਿਉਂ ਮੇਰੀ ਮੇਰੀ ਕਰਦਾ, ਆ ਵੀ ਮੇਰਾ ਉਹ ਵੀ ਮੇਰਾ। ਬੰਦਾ ਤੇ ਕਹਿੰਦਾ ਨਾ ਸੰਸਾਰ ਦਾ ਮਾਲਕ ਮੈਂ ਹੋਵਾਂ, ਹਰੇਕ ਚੀਜ਼ ਮੇਰੀ ਹੋਵੇ। ਕਹਿੰਦੇ ਮੇਰੀ ਮੇਰੀ ਕਿਆ ਕਰੈ, ਜਿਨ ਦੀਆ ਸੋ ਪ੍ਰਭ ਲੋੜ। ਜਿੱਤੇ ਜਿੰਨੇ ਤੇਰੇ ਤੇ ਇੰਨੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ, ਕਿਤੇ ਉਹਦੀ ਲੋੜ ਨੂੰ ਵੀ ਮਹਿਸੂਸ ਕਰ ਵੀ ਗੁਰੂ ਤੇਰੀ ਵੀ ਬੜੀ ਲੋੜ ਹੈ ਮੇਰੀ ਜ਼ਿੰਦਗੀ ਦੇ ਵਿੱਚ। ਜਿਨ ਦੀਆ ਸੋ ਪ੍ਰਭ ਲੋੜ, ਸਰ ਪਰ ਉੱਠੀ ਚੱਲਣਾ ਛੱਡ ਜਾਸੀ ਲੱਖ ਕਰੋੜ। ਜੇ ਕਹਿੰਦੇ ਜਦੋਂ ਮੌਤ ਦਾ ਸਾਇਆ ਸਿਰ ਤੇ ਆ ਪਿਆ ਨਾ, ਧਨ ਦੌਲਤ ਕਮਾਇਆ ਹੋਇਆ ਸਾਰਾ ਕੁਝ ਇਨਸਾਨ ਇੱਥੇ ਰਹਿ ਜਾਣਾ। ਇਹ ਗੱਲ ਸੁਰਤ ਚ ਟਿਕਾ ਤੇ ਆਪਣੀ ਕਮਾਈ ਦੇ ਵਿੱਚ ਕਦੀ ਵੀ ਕਿਸੇ ਦਾ ਹੱਕ ਮਾਰ ਕੇ ਨਾ ਲੈ ਕੇ ਆਈ, ਆਪਣੇ ਬੱਚਿਆਂ ਨੂੰ ਜ਼ਹਿਰ ਨਾ ਖਵਾਈ, ਜਦੋਂ ਵੀ ਖਵਾਉਣਾ ਹੈ ਅੰਮ੍ਰਿਤ ਖਵਾਈ। ਲੱਖ ਚੁਰਾਸੀ ਭਰਮਤਿਆਂ, ਕਹਿੰਦੇ ਕਿੰਨਾ ਕੁਝ ਹੋਣ ਤੋਂ ਬਾਅਦ ਕਦੀ ਤੂੰ ਆਪਣੇ ਮਨ ਕਰਕੇ ਕਿਸੇ ਜੂਨ ਚ ਪ੍ਰਵੇਸ਼ ਕੀਤਾ, ਕਦੀ ਕਿਸੇ। ਲੱਖ ਚੁਰਾਸੀ ਭਰਮਤਿਆਂ ਮਾਨੁਖ ਜਨਮ ਪਾਇਓ ਏ, ਨਾਨਕ ਨਾਮ ਸੰਭਾਲ ਤੂੰ ਸੋ ਦਿਨ ਨੇੜਾ ਆਇਓ ਏ। ਕਹਿੰਦੇ ਨਾਨਕ ਜੀ ਨਾਮ ਦੀ ਸੰਭਾਲ ਕਰ, ਉਹ ਦਿਨ ਨੇੜੇ ਹੈ, ਇਹ ਸੁਰਤ ਚ ਟਿਕਾ ਜਿੱਦਣ ਤੂੰ ਇਸ ਦੁਨੀਆ ਤੋਂ ਚਲੇ ਜਾਣਾ ਹੈ। ਸੋ ਦਿਨ ਨੇੜਾ ਆਇਓ ਏ। ਕਹਿੰਦੇ ਜਦੋਂ ਤੇਰੀ ਸੁਰਤ ਦੇ ਵਿੱਚ ਉਹ ਦਿਨ ਰਿਹਾ ਨਾ, ਕਹਿੰਦੇ ਫਿਰ ਸੱਚ ਜਾਣੀ ਤੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਗਲਤ ਕੰਮ ਨਹੀਂ ਕਰੇਗਾ। ਤੂੰ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਵਾਸਤੇ ਗੁਰੂ ਦੇ ਰਸਤੇ ਤੇ ਚੱਲੇਗਾ। ਹੱਥ ਬੰਨ੍ਹ ਕੇ ਭਾਗਾਂ ਵਾਲਿਓ, ਮੇਰੀ ਆਪ ਸਭ ਦੇ ਚਰਨਾਂ ਦੇ ਵਿੱਚ ਇੱਕੋ ਇੱਕ ਬੇਨਤੀ ਹੈ, ਬਾਬੇ ਦੀ ਬਾਣੀ ਨੂੰ ਜ਼ਰੂਰ ਪੜ੍ਹੋ, ਜ਼ਰੂਰ ਵਿਚਾਰੋ। ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਊਣਤਾਈਆਂ ਨੇ, ਕਮੀਆਂ ਨੇ, ਅਵਗਣ ਹੈ ਨਾ, ਇਹ ਬਾਬੇ ਦੀ ਬਾਣੀ ਪੜ੍ਹਿਆਂ ਦੂਰ ਹੋਣਗੇ। ਜਿੰਨਾ ਬਾਬੇ ਦੀ ਬਾਣੀ ਤੋਂ ਦੂਰ ਰਵਾਂਗੇ, ਜ਼ਿੰਦਗੀ ਔਖੀ ਹੁੰਦੀ ਜਾਵੇਗੀ, ਔਖੀ ਹੁੰਦੀ ਜਾਵੇਗੀ, ਦਿਨ ਪ੍ਰਤੀ ਦਿਨ ਕੰਡੇ ਆਈ ਜਾਣਗੇ। ਇਹ ਕੰਡੇ ਕਦੋਂ ਦੂਰ ਹੋਣਗੇ? ਜਦੋਂ ਬਾਬੇ ਦੀ ਬਾਣੀ ਨੂੰ ਪੜਾਂਗੇ। ਰਸਤੇ ਦੇ ਵਿੱਚ ਕੰਡੇ ਨੇ, ਉਹ ਕੰਡੇ ਉਦੋਂ ਸਾਫ਼ ਹੁੰਦੇ ਨੇ ਜਦੋਂ ਬੰਦਾ ਝਾੜੂ ਫੜ ਕੇ ਉਹਨੂੰ ਆਸੇ-ਪਾਸੇ ਕਰਦਾ ਹੈ। ਹੁਣ ਮੰਨ ਲਓ ਵਿਹੜੇ ਦੇ ਵਿੱਚ ਕੱਚ ਖਿਲਰਿਆ ਹੈ, ਕੰਡੇ ਖਿਲਰੇ ਨੇ, ਸਾਰੇ ਜਾਣੇ ਲੰਘੀ ਜਾਂਦੇ, ਉਦਾਂ ਹੀ ਲੰਘੀ ਜਾਂਦੇ ਨੇ। ਚੱਲ ਜੇ ਮਾਂ ਲੰਘੀ ਹੈ, ਬਾਪ ਵੀ ਲੰਘ ਗਿਆ ਹੈ, ਬੱਚੇ ਕਹਿੰਦੇ ਚੱਲ ਅਸੀਂ ਵੀ ਲੰਘੀ ਜਾਂਦੇ ਆ। ਉਹ ਲੰਘੀ ਜਾਂਦੇ ਹੁੰਦੇ ਕੀ ਆ, ਕੰਡੇ ਵੱਜ ਵੱਜ ਕੇ ਪੈਰ ਛਿੱਲੇ ਜਾਂਦੇ ਨੇ, ਦੁੱਖ। ਜਿਹੜਾ ਜਿਹੜਾ ਸਫ਼ਰ ਕੁਝ ਮਿੰਟਾਂ 'ਚ ਤੈਅ ਕਰਨਾ ਹੁੰਦਾ, ਉਹਨੂੰ ਕਈ ਘੰਟੇ ਲੱਗ ਜਾਂਦੇ ਨੇ, ਵੱਧ ਮਿੰਟ ਲੱਗ ਜਾਂਦੇ ਨੇ। ਤੇ ਕਿੰਨਾ ਚੰਗਾ ਹੋਵੇ ਜੇ ਕੋਈ ਸਿਆਣਾ ਕਵੇ ਵੀ ਇਹ ਜਿਹੜਾ ਕੱਚ ਖਿਲਰਿਆ, ਕੰਡੇ ਖਿਲਰੇ, ਲਿਆਓ ਪਹਿਲਾਂ ਫੜਾਓ ਝਾੜੂ ਤੇ ਆਪਾਂ ਇਹਨੂੰ ਦੂਰ ਕਰੀਏ। ਫਿਰ ਮਿੰਟੋ ਮਿੰਟੀ ਭੱਜੇ ਜਾਓ, ਦਿਨੇ ਭੱਜੋ, ਰਾਤ ਭੱਜੋ, ਕੋਈ ਗੱਲ ਹੀ ਨਹੀਂ ਹੈ। ਏਦਾਂ ਭਾਗਾਂ ਵਾਲਿਓ, ਜਦੋਂ ਆਪਾਂ ਬਾਬੇ ਦੀ ਬਾਣੀ ਨੂੰ ਆਪਣੀ ਜ਼ਿੰਦਗੀ 'ਚ ਲੈ ਕੇ ਆਵਾਂਗੇ ਨਾ, ਸਾਡੀ ਜ਼ਿੰਦਗੀ ਦੇ ਵਿੱਚ ਖਿਲਰੇ ਹੋਏ ਕੰਡੇ, ਖਿਲਰਿਆ ਹੋਇਆ ਕੱਚ ਸਭ ਕੁਝ ਦੂਰ ਤੇ ਅਸੀਂ ਭੱਜੇ ਜਾਵਾਂਗੇ। ਕਿੱਧਰ ਨੂੰ ਭੱਜਾਂਗੇ? ਸਤਿਗੁਰ ਦੀ ਬਾਣੀ ਵੱਲ ਨੂੰ ਭੱਜਾਂਗੇ, ਸੱਚੀ ਸੰਗਤ ਵੱਲ ਭੱਜਾਂਗੇ, ਸੱਚੀਆਂ ਵਿਚਾਰਾਂ ਵੱਲ। ਫਿਰ ਸਾਨੂੰ ਝੂਠੀਆਂ ਵਿਚਾਰਾਂ ਨਹੀਂ ਚੰਗੀਆਂ ਲੱਗਣਗੀਆਂ, ਉਹ ਤੇ ਅਸੀਂ ਦੂਰ ਕਰਨ ਦੇ ਯਤਨ ਕਰਾਂਗੇ, ਦਿਨ ਪ੍ਰਤੀ ਦਿਨ ਦੂਰ ਕਰਨ ਦੇ ਯਤਨ ਕਰਾਂਗੇ। ਬਾਬੇ ਦੀ ਬਾਣੀ ਨੂੰ ਆਪਣੇ ਘਰਾਂ ਦੇ ਵਿੱਚ ਲੈ ਕੇ ਆਓ, ਆਪ ਬਾਣੀ ਪੜ੍ਹੋ, ਆਪਣੇ ਬੱਚਿਆਂ ਨੂੰ ਬਾਣੀ ਪੜ੍ਹਾਓ ਤੇ ਕੋਸ਼ਿਸ਼ ਕਰਿਆ ਕਰੋ ਗੁਰਦੁਆਰਾ ਸਾਹਿਬ ਆ ਕੇ ਸਤ ਸੰਗਤ ਕਰੋ। ਜਿਹੜੀ ਸਤ ਸੰਗਤ ਹੈ ਨਾ, ਇਹ ਬੰਦੇ ਦੀ ਜ਼ਿੰਦਗੀ ਦੇ ਵਿੱਚੋਂ ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਮੈਲਾਂ ਨੇ ਨਾ, ਉਹ ਦੂਰ ਕਰਦੀ ਹੈ। ਜਦੋਂ ਸਾਡੇ ਬੱਚੇ ਸਿੱਧੇ ਰਸਤੇ ਤੇ ਹੋਣਗੇ, ਸੱਚ ਜਾਣਿਓ ਸਾਡਾ ਜੀਵਨ ਵੀ ਬੜਾ ਸੋਹਣਾ ਬਣ ਜਾਵੇਗਾ। ਬਾਬਾ ਮਿਹਰ ਕਰੇ, ਮਾਤਾ ਕਰਨੈਲ ਕੌਰ ਜੀ, ਜਿਹੜੇ ਕੁਝ ਦਿਨ ਪਹਿਲਾਂ ਇਸ ਦੁਨੀਆ ਤੋਂ ਸਦੀਵ ਵਿਛੋੜਾ ਦੇ ਕੇ ਗਏ ਸੀ। ਪਰਿਵਾਰ ਵਾਲੇ ਦੱਸ ਰਹੇ ਸੀ, ਬੜਾ ਸੋਹਣਾ ਜੀਵਨ ਬਤੀਤ ਕਰਕੇ ਮਾਤਾ ਜੀ ਗਏ ਨੇ। ਪਰਿਵਾਰ ਨੇ ਬੜੀ ਸੇਵਾ ਕੀਤੀ। ਵੀਰ ਜੀ ਕਹਿੰਦੇ ਸੀ ਅਸੀਂ ਮਾਤਾ ਜੀ ਦਾ ਕਰਕੇ ਹੀ ਬਾਹਰ ਜਾਣ ਦਾ ਅਜੇ ਫੈਸਲਾ ਨਹੀਂ ਸੀ ਕੀਤਾ। ਬੜੀ ਵੱਡੀ ਗੱਲ ਹੈ, ਬੜੀ ਸੋਹਣੀ ਗੱਲ ਹੈ, ਆਪਣੇ ਮਾਂ-ਬਾਪ ਦੀ ਜਿਹੜੀ ਸੇਵਾ ਹੈ ਇਹ ਹਰੇਕ ਇਨਸਾਨ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਸਭ ਕੁਝ ਮਿਲ ਜਾਂਦਾ ਹੈ, ਇੱਕ ਵਾਰੀ ਗਏ ਹੋਏ ਮਾਂ-ਬਾਪ ਉਹ ਮੁੜ ਕਦੇ ਵੀ ਵਾਪਸ ਨਹੀਂ ਆਉਂਦੇ। ਉਹ ਠੰਡੀਆਂ ਛਾਵਾਂ ਨੂੰ ਬੰਦਾ ਹਮੇਸ਼ਾ ਲੋਚਦਾ ਰਹਿੰਦਾ ਹੈ, ਹਮੇਸ਼ਾ ਉਡੀਕਦਾ ਰਹਿੰਦਾ ਹੈ, ਪਰ ਉਹ ਠੰਡੀਆਂ ਛਾਵਾਂ, ਉਹਨਾਂ ਦੀ ਛਾਂ ਮੁੜ ਕਿੱਥੋਂ ਲੱਭਦੀ ਹੈ ਜਦੋਂ ਇੱਕ ਵਾਰੀ ਉਹ ਦੁਨੀਆ ਤੋਂ ਕੂਚ ਕਰ ਜਾਂਦੇ ਨੇ। ਬਾਬਾ ਮਿਹਰ ਕਰੇ, ਸਾਨੂੰ ਸੁਮੱਤ ਬਖਸ਼ੇ, ਅਸੀਂ ਗੁਰੂ ਦੇ ਹੋ ਕੇ ਆਪਣਾ ਜੀਵਨ ਬਤੀਤ ਕਰੀਏ। ਮੇਰੇ ਤੋਂ ਬੋਲਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ, ਬਚਨ ਮਾਲਕ ਦਾ ਜਾਣ ਕੇ ਹਿਰਦੇ ਵਿੱਚ ਵਸਾ ਲੈਣਾ ਜੀ।